ਸਮੂਹ ਸਕੂਲ ਮੁਖੀਆਂ, ਅਧਿਆਪਕਾਂ ਨੂੰ ASG team Patiala ਵੱਲੋਂ ਨਿੱਘੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਆਓ ਸਕੂਲ ਚੱਲੀਏ ਉਤਸਵ ਬਾਰੇ ਗੱਲ ਕਰਾਂਗੇ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਸਾਡੇ ਸਕੂਲ 1 ਜੁਲਾਈ 2025 ਤੋਂ ਸਮਰ ਵਕੇਸ਼ਨ ਤੋਂ ਬਾਅਦ ਮੁੜ ਖੁੱਲ੍ਹਣ ਜਾ ਰਹੇ ਹਨ ਤੇ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਨਾਲ ਉਤਸਵ ਵਾਂਗ ਮਨਾਇਆ ਜਾਵੇ, ਅਸੀਂ ਇਸ ਦੀ ਤਿਆਰੀ ਕਰ ਰਹੇ ਹਾਂ। ਤੇ ਇਸੇ ਤਿਆਰੀ ਦੇ ਲਈ ਸਾਡੇ ਕੋਲ ਇੱਕ ਬਹੁਤ ਹੀ ਲੋੜੀਂਦੀ ਤੇ ਮਹੱਤਵਪੂਰਨ ਜਾਣਕਾਰੀ ਦਿੰਦੀ ਹੋਈ ਇੱਕ ਚਿੱਠੀ ਵੀ ਹੈ, ਜਿਸ ਦੇ ਵਿੱਚ ਸਾਨੂੰ ਇਸ ਉਤਸਵ ਨੂੰ ਮਨਾਉਣ ਦੇ ਲਈ ਕਿਵੇਂ ਅਸੀਂ ਆਪਣੇ ਸਕੂਲ ਦੇ ਮਾਹੌਲ ਨੂੰ ਇਨਸਪਾਇਰਿੰਗ, ਪੋਜ਼ੀਟਿਵ ਤੇ ਮੈਮੋਰੇਬਲ ਬਣਾਉਣਾ ਹੈ, ਇਸ ਦੇ ਬਾਰੇ ਕੁਝ ਨੁਕਤੇ ਦੱਸੇ ਗਏ ਹਨ ਅਤੇ ਨਾਲ ਹੀ ਕੁਝ ਐਕਟੀਵਿਟੀਜ਼ ਵੀ ਸਾਂਝੀਆਂ ਕੀਤੀਆਂ ਗਈਆਂ ਹਨ। ਇਹਨਾਂ ਐਕਟੀਵਿਟੀਜ਼ ਦੇ ਦੌਰਾਨ ਹੀ ਅਸੀਂ ਆਪਣੇ ਮਿੱਥੇ ਹੋਏ ਮੰਤਵਾਂ ਨੂੰ ਹਾਸਿਲ ਕਰ ਸਕਾਂਗੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਉਦੇਸ਼ ਹੈ ਅਸੀਂ ਸਕੂਲ ਦੇ ਮਾਹੌਲ ਨੂੰ ਵੈਲਕਮਿੰਗ ਤੇ ਇਨਕਲੂਸਿਵ ਬਣਾਉਣਾ ਹੈ, ਤਾਂ ਕਿ ਬੱਚੇ ਇੱਕ ਮਹੀਨੇ ਤੋਂ ਬਾਅਦ ਆਉਣ ਵਾਲੇ ਇਸ ਪਰਿਵਰਤਨ ਦੇ ਵਿੱਚ ਆਸਾਨੀ ਨਾਲ ਸ਼ਾਮਿਲ ਹੋ ਜਾਣ, ਵਿਦਿਆਰਥੀਆਂ ਦੇ ਵਿੱਚ ਮਨੋਵਿਗਿਆਨਿਕ ਤਣਾਅ ਘਟ ਸਕੇ ਤੇ ਉਹ ਆਪਸੀ ਤਾਲਮੇਲ ਨੂੰ ਵਧਾ ਸਕਣ, ਮਨੋਰੰਜਕ ਗਤੀਵਿਧੀਆਂ ਰਾਹੀਂ ਵਿਦਿਆਰਥੀਆਂ ਦੇ ਆਪਸੀ ਸਮਾਜਿਕ ਸੰਬੰਧਾਂ ਨੂੰ ਮਜ਼ਬੂਤ ਬਣਾ ਸਕਾਂ, ਨਵੇਂ ਸੈਸ਼ਨ ਦੇ ਲਈ ਵਿਦਿਆਰਥੀਆਂ ਵਿੱਚ ਸਕਾਰਾਤਮਕ ਰਵੱਈਏ ਨਾਲ ਸਿੱਖਣ ਵਿੱਚ ਉਤਸ਼ਾਹਿਤ ਕਰ ਸਕੀਏ। ਤੇ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਸ ਉਤਸ਼ਾਹ ਨੂੰ ਇਸ ਉਤਸਵ ਦੇ ਵਿੱਚ ਭਰਨਾ ਹੈ, ਜਿਵੇਂ ਕਿ ਉਤਸਵ ਦੀ ਤਿਆਰੀ ਇੱਕ ਦਿਨ ਪਹਿਲਾਂ ਹੀ ਕਰ ਲਈ ਜਾਣੀ ਹੈ। ਅਸੈਂਬਲੀ ਅਤੇ ਸ਼ੁਰੂਆਤੀ ਗਤੀਵਿਧੀਆਂ ਵਿੱਚ ਸਮੂਹ ਜਮਾਤਾਂ ਸ਼ਾਮਿਲ ਹੋਣਗੀਆਂ। ਤੇ ਸਭ ਤੋਂ ਜ਼ਰੂਰੀ ਗੱਲ ਹੈ ਤੀਸਰੀ, ਛੇਵੀਂ ਤੋਂ ਅੱਠਵੀਂ ਤੱਕ ਦੇ ਵਿਦਿਆਰਥੀ ਪੂਰਾ ਦਿਨ ਗਤੀਵਿਧੀਆਂ ਵਿੱਚ ਭਾਗ ਲੈਣਗੇ। ਇਸ ਚਿੱਠੀ ਦੇ ਵਿੱਚ ਹੀ ਸਾਨੂੰ ਕੁਝ ਕੀ ਐਕਟੀਵਿਟੀਜ਼ ਵੀ ਦੱਸੀਆਂ ਗਈਆਂ ਹਨ, ਜਿਹਦੇ ਵਿੱਚ ਪਹਿਲੀ ਐਕਟੀਵਿਟੀ ਹੈ thematic school decoration. Thematic school decoration ਦੇ ਅੰਤਰਗਤ ਅਸੀਂ ਸਕੂਲਾਂ ਨੂੰ ਰੰਗ ਬਿਰੰਗੇ ਗੁਬਾਰੇ, ਫੁੱਲਾਂ ਅਤੇ ਸਕਾਰਾਤਮਕ ਸੋਚ ਵਾਲੇ ਵਿਚਾਰਾਂ ਦੇ ਪੋਸਟਰ ਲਗਾ ਕੇ ਖੁਸ਼ਨੁਮਾ ਮਾਹੌਲ ਇੱਕ ਤਿਆਰ ਕਰਨਾ ਹੈ। ਇਹਨਾਂ ਪੋਸਟਰਾਂ ਦਾ ਥੀਮ welcome back, ਨਵੀਂ ਸ਼ੁਰੂਆਤ, ਸਿੱਖਣ ਦੀ ਖੁਸ਼ੀ ਤੇ ਹਰ ਰੋਜ਼ ਨਵਾਂ ਰੋਮਾਂਚਕ ਰੱਖੇ ਜਾ ਸਕਦੇ ਹਨ। ਇਸ ਤੋਂ ਇਲਾਵਾ ਅਸੀਂ ਨੋਟਿਸ ਜਾਂ ਬੁਲੇਟਿਨ ਬੋਰਡ ਦੇ ਉੱਪਰ ਵੀ ਉਤਸ਼ਾਹਿਤ ਸਲੋਗਨਸ ਲਗਵਾ ਸਕਦੇ ਹਾਂ, ਜਿਵੇਂ ਕਿ "Every day is a new adventure" ਔਰ "Let us learn and grow together." ਇਸ ਤੋਂ ਬਾਅਦ ਸੈਕਿੰਡ ਐਕਟੀਵਿਟੀ ਹੈ welcome and orientation ceremony. ਇੱਕ ਮਹੀਨੇ ਤੋਂ ਬਾਅਦ ਆਉਣ ਵਾਲੇ ਬੱਚਿਆਂ ਦਾ ਸਵਾਗਤ ਅਧਿਆਪਕ, ਪ੍ਰਿੰਸੀਪਲ ਤੇ ਸਕੂਲ ਮੁਖੀ ਰਲ ਮਿਲ ਕੇ ਕਰਨ। ਬੱਚੇ ਪਹਿਲੇ ਦਿਨ ਬਹੁਤ ਹੀ ਖੁਸ਼ ਹੋ ਜਾਣ। ਵਿਦਿਆਰਥੀਆਂ ਦੁਆਰਾ ਇੱਕ ਗਰੁੱਪ Song ਵੀ ਤਿਆਰ ਕੀਤਾ ਜਾ ਸਕਦਾ ਹੈ ਤੇ ਨਾਲ ਹੀ ਅਸੀਂ ਕਿਸੇ ਇਨਸਪਾਇਰਿੰਗ ਵਿਅਕਤੀ ਨੂੰ, ਪੁਰਾਣੇ ਸਟੂਡੈਂਟ ਨੂੰ ਸਕੂਲ ਦੇ ਵਿੱਚ ਬੁਲਾ ਕੇ ਮੋਟੀਵੇਸ਼ਨਲ ਸਪੀਚ ਵੀ ਦਵਾ ਸਕਦੇ ਹਾਂ। ਤੀਸਰੀ ਐਕਟੀਵਿਟੀ ਸਭ ਤੋਂ ਦਿਲਚਸਪ ਹੈ, interactive games and ice breakers.
ਬੱਚਿਆਂ ਨੂੰ ਉਹਨਾਂ ਦੇ ਉਮਰ ਅਨੁਸਾਰ ਵੱਖ-ਵੱਖ ਖੇਡਾਂ ਵੀ ਕਰਵਾਈਆਂ ਜਾ ਸਕਦੀਆਂ ਹਨ, ਜਿਵੇਂ ਕਿ treasure hunts, team building exercises, relay races, classroom quizzes ਤੇ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼। ਡਾਂਸ ਤੇ ਮੂਵਮੈਂਟ ਸੈਸ਼ਨਸ ਕਰਵਾਏ ਜਾ ਸਕਦੇ ਹਨ, ਜਿਸ ਨਾਲ ਬੱਚੇ ਇੱਕ ਨਵੀਂ ਐਨਰਜੀ ਦੇ ਨਾਲ ਭਰ ਜਾਣਗੇ। ਕਾਈਂਡਨੈਸ ਟਰੀ ਦੀ ਐਕਟੀਵਿਟੀ ਕਰਵਾਈ ਜਾ ਸਕਦੀ ਹੈ, ਜਿਸ ਦੇ ਵਿੱਚ ਬੱਚੇ ਇੱਕ ਪੇਪਰ ਦੇ ਟਰੀ ਦੇ ਉੱਪਰ ਆਪਣਾ ਮੈਸੇਜ ਲਗਾ ਸਕਦੇ ਹਨ। ਚੌਥੀ ਐਕਟੀਵਿਟੀ ਹੈ ਕ੍ਰੀਏਟਿਵ ਐਕਟੀਵਿਟੀ, ਜਿਸ ਦਾ ਨਾਮ ਹੈ ਕ੍ਰੀਏਟਿਵ ਐਕਸਪ੍ਰੈਸ਼ਨਸ ਵਰਕਸ਼ਾਪਸ ਤੇ ਐਕਟੀਵਿਟੀਜ਼, ਮਾਈ ਸਮਰ ਸਟੋਰੀ ਔਰ ਡ੍ਰੀਮ ਬਿਗ ਡ੍ਰੀਮ। ਇਸ ਥੀਮ ਦੇ ਨਾਲ ਸੰਬੰਧਿਤ ਵਿਦਿਆਰਥੀ ਆਪਣੀ ਕਲਾ ਦਿਖਾ ਸਕਦੇ ਹਨ, ਕਹਾਣੀ ਸੁਣਾ ਸਕਦੇ ਹਨ, ਗੀਤ, ਨਾਟਕ, ਸੰਗੀਤ, ਕਿਸੇ ਵੀ ਤਰੀਕੇ ਆਪਣੀ ਕ੍ਰੀਏਟੀਵਿਟੀ ਨੂੰ ਸ਼ੋਅ ਕਰ ਸਕਦੇ ਹਨ। ਵਿਦਿਆਰਥੀ ਇੱਕ ਦੂਜੇ ਦੇ ਲਈ welcome cards ਵੀ ਤਿਆਰ ਕਰਨ, ਜਿਸ ਦੇ ਵਿੱਚ ਉਹ ਇੱਕ ਦੂਸਰੇ ਨੂੰ ਲਿਖਣ "Glad to see you" ਜਾਂ "Let's have fun learning together." ਹਰ ਵਿਦਿਆਰਥੀ ਇੱਕ ਪੇਪਰ ਬੈਲੂਨ ਬਣਾਵੇ, ਜਿਸ ਉੱਪਰ ਉਹ ਆਪਣਾ ਇਸ ਸਾਲ ਦਾ ਗੋਲ ਲਿਖੇ ਤੇ ਉਸ ਪੇਪਰ ਬੈਲੂਨ ਨੂੰ ਇਸ ਟਾਈਟਲ ਹੇਠ ਆਰ ਹੋਪਸ ਐਂਡ ਗੋਲਸ ਇੱਕ ਬੁਲੇਟਿਨ ਬੋਰਡ ਜਾਂ ਨੋਟਿਸ ਬੋਰਡ ਉੱਪਰ ਲਗਾਇਆ ਜਾ ਸਕੇ। ਇਸ ਤੋਂ ਇਲਾਵਾ ਵੀ ਵਿਦਿਆਰਥੀ ਕਲਾਸਰੂਮ ਰੂਲਸ ਜਾਂ ਵੈਲਿਊਜ਼ ਬਾਰੇ ਵੀ ਪੋਸਟਰ ਤਿਆਰ ਕੀਤਾ ਜਾ ਸਕਦਾ ਹੈ। ਪੰਜਵੀਂ ਤੇ ਲਾਸਟ ਐਕਟੀਵਿਟੀ ਜੋ ਸਾਨੂੰ ਦੱਸੀ ਗਈ ਹੈ, ਉਹ ਹੈ ਮੈਮਰੀ ਵਾਲ ਔਰ ਫੋਟੋ ਬੂਥ। ਵਿਦਿਆਰਥੀਆਂ ਦੁਆਰਾ ਛੁੱਟੀਆਂ ਦੀਆਂ ਖਾਸ ਯਾਦਾਂ ਜਾਂ ਨਵੇਂ ਸੈਸ਼ਨ ਲਈ ਹੋਪਸ ਬਾਰੇ ਮੈਮਰੀ ਵਾਲ ਤੇ ਲਿਖਿਆ ਜਾ ਸਕਦਾ ਹੈ। ਸਮਰ ਮੈਮਰੀ ਸ਼ੇਅਰਿੰਗ ਸਰਕਲ ਵੀ ਬਣਾਏ ਜਾ ਸਕਦੇ ਹਨ, ਜਿਸ ਵਿੱਚ ਚਾਰ ਤੋਂ ਪੰਜ ਵਿਦਿਆਰਥੀਆਂ ਨੂੰ ਲਿਆ ਜਾ ਸਕਦਾ ਹੈ ਤੇ ਉਹਨਾਂ ਦੁਆਰਾ ਸਮਰ ਵੈਕੇਸ਼ਨਸ ਦੇ ਦੌਰਾਨ ਕੀਤੇ ਗਏ ਫਨ ਨੂੰ ਸ਼ੇਅਰ ਕੀਤਾ ਜਾ ਸਕਦਾ ਹੈ। ਵਿਦਿਆਰਥੀ ਇੱਕ ਫੋਟੋ ਬੂਥ ਵੀ ਤਿਆਰ ਕਰ ਸਕਦੇ ਹਨ, ਜਿਸ ਵਿੱਚ ਉਹ ਆਪਣੇ ਤੇ ਆਪਣੇ ਅਧਿਆਪਕਾਂ ਦੇ ਨਾਲ ਕੀਤੀਆਂ ਜਾਣ ਵਾਲੀਆਂ ਫਨ ਐਕਟੀਵਿਟੀਜ਼ ਦੀਆਂ ਫੋਟੋ ਸ਼ੇਅਰ ਕਰ ਸਕਣ ਤੇ ਇਹ ਫੋਟੋਜ਼ WhatsApp group ਰਾਹੀਂ ਮਾਤਾ-ਪਿਤਾ ਤੱਕ ਵੀ ਸਾਂਝੀਆਂ ਕੀਤੀਆਂ ਜਾ ਸਕਦੀਆਂ ਹਨ ਜਾਂ PTM ਦੇ ਦੌਰਾਨ ਵਿਦਿਆਰਥੀਆਂ ਦੇ ਮਾਂ-ਪਿਓ ਨੂੰ ਦਿਖਾਈਆਂ ਜਾ ਸਕਦੀਆਂ ਹਨ। ਇਹਨਾਂ ਸਾਰੀਆਂ ਐਕਟੀਵਿਟੀਜ਼ ਨੂੰ ਕਰਦੇ ਹੋਏ ਅਸੀਂ ਆਪਣੇ ਮੰਤਵ ਦੇ ਵੱਲ ਆਪਣਾ ਕਦਮ ਵਧਾ ਜਾਵਾਂਗੇ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਬੱਚਿਆਂ ਦਾ ਸਵਾਗਤ ਹੋਣਾ ਚਾਹੀਦਾ ਹੈ, ਪਰ ਇਹ ਸਵਾਗਤ ਸਿਰਫ ਇੱਕ ਪਰੰਪਰਾ ਜਾਂ ਸਿਰਫ ਇੱਕ ਰਵਾਇਤ ਨਾ ਰਹਿ ਜਾਵੇ, ਬਲਕਿ ਇੱਕ ਸੱਚਾਈ ਸਾਬਿਤ ਹੋਵੇ, ਇੱਕ ਲਾਭਦਾਇਕ ਕਦਮ ਸਾਬਿਤ ਹੋਵੇ। ਇਸ ਦੇ ਲਈ ਹੀ ਅਸੀਂ ਇਸ ਵੱਲ ਕਦਮ ਵਧਾਉਣਾ ਹੈ ਤੇ ਇਸ ਦੇ ਲਈ ਸ਼ੁਭ ਇੱਛਾਵਾਂ ਦੇ ਨਾਲ ASG team Patiala ਤੁਹਾਡੇ ਨਾਲ ਪੂਰਾ ਸਹਿਯੋਗ ਕਰਨ ਲਈ ਤਿਆਰ ਬਰ ਤਿਆਰ ਹੈ। ਧੰਨਵਾਦ।